ਆ ਜਾ ਹੁਣ। ਅਸੀਂ ਤਾਂ ਤਲਵੰਡੀ ਹਾਂ ਸਾਬੋ ਕੀ ਤਲਵੰਡੀ ਆ ਗਏ ਮੱਥਾ ਟੇਕਣ। ਅਜੇ ਉਤਰੇ ਆ ਗੱਡੀ ਚੋਂ ਹੁਣ। ਹਾਂ। ਅੱਜ ਆਪਣੀ ਨੂੰ ਪਤਾ ਹੀ ਸੀਗਾ ਕੰਧ ਹੋਈ ਕਹਿੰਦੀ।
ਕੀ ਹੋ ਗਿਆ? ਇੱਧਰ ਦੀ ਆਓ, ਇੱਧਰ ਦੀ, ਇੱਧਰ ਦੀ ਆਓ ਸੁਖਮਨ, ਇੱਧਰ ਦੀ ਆਓ। ਹੁਣ ਤਾਂ ਕਾਰ ਸੇਵਾ ਚੱਲੀ ਜਾਂਦੀ ਹੈ ਨਾ? ਹੈਂ, ਕਾਰ ਸੇਵਾ ਚੱਲੀ ਜਾਂਦੀ ਹੈ। ਹਾਂ, ਇਹ ਵਿਸਾਖੀ ਵੇਲੇ ਨੂੰ ਸਾਰਾ ਤਿਆਰ ਕਰਨਾ ਇਹਨਾਂ ਨੇ।
ਕੀ? ਸ਼ਸਤਰਾਂ ਦੇ ਬਣਾਉਂਦੇ।
ਮੈਂ ਬਲਿਹਾਰੀ ਤੋਰ ਸਤਿਗੁਰ, ਮੈਂ ਬਲਿਹਾਰੀ ਤੋਰ, ਨਿਰ ਸਗਲ ਤਨ ਪਾਟੇ ਹੋ ਜਿਨ ਸਤਿਗੁਰ ਕਰ ਕਰਮ ਕਾਟੇ ਮੋਰ, ਰਾਮਾਨੰਦ ਸੁਆਮੀ ਰਾਮ ਬ੍ਰਹਮ, ਰਾਮਾਨੰਦ ਸੁਆਮੀ ਰਾਮ ਬ੍ਰਹਮ ਬ੍ਰਹਮ ਰਾਮ ਬ੍ਰਹਮ, ਰਾਮਾਨੰਦ ਸੁਆਮੀ ਸੁਆਮੀ ਰਾਮ ਬ੍ਰਹਮ ਬ੍ਰਹਮ, ਰਾਮਾਨੰਦ ਸੁਆਮੀ ਰਾਮਾਨੰਦ ਸੁਆਮੀ ਰਾਮ ਬ੍ਰਹਮ। ਆ ਆ ਆ ਰਾਮਾਨੰਦ ਸੁਆਮੀ ਰਾਮ ਬ੍ਰਹਮ, ਰਾਮਾਨੰਦ ਸੁਆਮੀ ਰਾਮ ਬ੍ਰਹਮ। ਗੁਰ ਕਾ ਸ਼ਬਦ ਕਾਟੇ ਕੋਟ ਕਰਮ, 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 ਗੁਰ ਕਾ ਗੁਰ ਕਾ ਸ਼ਬਦ ਕਾਟੇ ਕੋਟ ਕਰਮ। ਤਤ ਜਾਈਐ ਰੇ ਕਰ ਲਾਗੋ ਰੰਗ, ਤਤ ਜਾਈਐ ਰੇ ਕਰ ਲਾਗੋ ਰੰਗ। ਮੇਰਾ ਚਿਤ ਨ ਚਲੈ ਮਨ ਭਇਓ ਭੰਗ, ਮੇਰਾ ਚਿਤ ਨ ਚਲੈ ਮਨ ਭਇਓ ਭੰਗ, ਮੇਰਾ ਚਿਤ ਨ ਚਲੈ ਮਨ ਭਇਓ ਭੰਗ। ਤਤ ਜਾਈਐ ਰੇ ਕਰ ਲਾਗੋ ਰੰਗ, ਤਤ ਜਾਈਐ ਰੇ ਕਰ ਲਾਗੋ ਰੰਗ। ਮੇਰਾ ਚਿਤ ਨ ਚਲੈ ਮਨ ਭਇਓ ਭੰਗ, ਮੇਰਾ ਚਿਤ ਨ ਚਲੈ ਮਨ ਭਇਓ ਭੰਗ, ਮੇਰਾ ਚਿਤ ਨ ਚਲੈ ਮਨ ਭਇਓ ਭੰਗ। ਤਤ ਜਾਈਐ ਰੇ ਕਰ ਲਾਗੋ ਰੰਗ, ਤਤ ਜਾਈਐ ਰੇ ਕਰ ਲਾ, ਜਾਈਐ ਰੇ ਕਰ ਲਾ, ਜਾਈਐ ਰੇ ਕਰ ਲਾ ਰੰਗ। ਤਤ ਜਾਈਐ ਰੇ ਕਰ ਲਾਗੋ ਰੰਗ। ਹਰ ਹਰ ਨਾਮ ਜਪਤਿਆਂ ਕਛ ਨ ਕਹੈ ਜਮ ਕਾਲ। ਨਾਨਕ ਮਨ ਤਨ ਸੁਖੀ ਹੋਏ, ਅੰਤ ਮਿਲੇ ਗੋਪਾਲ। ਹਰ ਕਾ ਨਾਮ ਧਿਆਇ ਕੇ ਹੋਏ ਅਪਾਰ, ਕਰਮ ਨਿਮਿਤ ਪਾਈਐ ਇਹ ਰੂਪ ਸੁਹਾਈ। ਮਨ ਭੁਖ ਮਨ ਅੰਮ੍ਰਿਤ ਫਲ ਪਾਏ, ਮੈਂ ਸਭ ਸ਼ਬਦ ਵਜੈ ਲਾਗੀ ਸਭ ਜਾਈ। ਨਾਨਕ ਸਿਮਰੈ ਏਕ ਫਿਰ ਬਹੁਰ ਨ ਤਾਈ, ਨਾਨਕ ਸਿਮਰੇ ਏਕ ਨਾਮ ਫਿਰ ਬਹੁਰ ਨ ਤਾਈ।
ਬਸੰਤ ਕੀ ਵਾਰ ਮਹਲ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਇ ਕੈ ਹੋ ਹਰਿਆ ਪਾਈ। ਕਰਮ ਲਿਖਨ ਤੈ ਪਾਈਐ ਰਤ ਸਹਾਇ। ਵਣ ਤ੍ਰਿਣ ਤ੍ਰਿਭਵਨ ਮਾਲਿਆ ਅੰਮ੍ਰਿਤ ਫਲ ਪਾਏ। ਮਿਲ ਸਾਧੁ ਸੁਖ ਉਪਜੈ ਲਥੀ ਸਭ ਛਾਈ। ਨਾਨਕ ਸਿਮਰੈ ਇਕ ਨਾਮ ਫਿਰ ਬਹੜ ਨ ਧਾਇ।
ਏਕ ਕੋਟ ਪੰਚ ਸਿਕਦਾਰਾ, ਪੰਚੇ ਮਾਗੇ ਹਾਲਾ। ਜਿਮੀ ਨਾਹੀ ਮੈਂ ਕਿਸੀ ਕੀ ਬੋਈ, ਐਸਾ ਦੇਨ ਦੁਖਾਲਾ। ਹਰ ਕੇ ਲੋਕਾਂ ਮੋਕੋ ਮੀਤ ਡਸੈ ਪਟਵਾਰੀ, ਉਪਰ ਭੁਜਾ ਕਰ ਮੈਂ ਗੁਰ ਕੈ ਪੁਕਾਰਿਆ। ਤਿਨ ਹੋਲੀਆ ਉਬਾਰੀ। ਪੰਜੇ ਬੰਦੇ ਮਹਾਬਲੀ ਕਰ ਸੱਚਾ ਢੋਆ, ਆਪਣੇ ਜਨ ਪਾਏ ਨੇ ਵਿੱਚ ਦਰ ਖੜੋਆ। ਰੋਗ ਸੁਖ ਹੱਥ ਗਏ ਨਿਤ ਨਵਾਂ ਨਰੋਆ, ਦਿਨ ਰਹਿਣਾ ਚਾਹੀਦਾ ਫਿਰ ਪਾਈ ਨ ਮੋਆ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ, ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ, ਸੋਈ ਫਿਰ ਹੋਆ, ਸੋਈ ਫਿਰ ਹੋਆ।
ਪੰਜੇ ਬੰਦੇ ਮਹਾਬਲੀ ਕਰ ਸੱਚਾ ਢੋਆ। ਆਪਣੇ ਚਰਨ ਚ ਪਾਇਨ ਵਿੱਚ ਦਈਓ ਖੜੋਆ। ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਦਿਨ ਰੈਣ ਨਾਮ ਧਿਆਏ ਦਾ ਫਿਰ ਪਾਏ ਨਾ ਮੋਆ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋ।
ਬਸ ਬਸ ਹੈਗੀ ਰੁਮਾਲ ਕੋਲੇ? ਰੁਮਾਲ ਆ ਸਾਫ ਕਰੀ ਲੈ ਲਾ। ਹੌਲੀ ਹੌਲੀ ਖਾ, ਹੌਲੀ ਹੌਲੀ। ਡੋਲਣਾ ਨਹੀਂ ਫੇਰ ਡੋਲੇਗਾ। ਬਸ ਤੇ ਮੰਮਾ ਦਾ ਹੱਥ ਉੱਠ ਜਾ। ਸੁਖਮਨ ਪੂੰਝੇ ਨੇ, ਸੁਖਮਨ ਹੱਥ ਮੂੰਹ ਨਾਲ ਮੂੰਹ ਪੂੰਝ ਦੇ ਉਹਦਾ। ਨੱਕ ਵੀ ਸਾਫ਼ ਕਰ, ਮੋਢੀ ਵੀ ਸਾਫ਼ ਕਰ ਦੇ।